ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ ਸਿਲਕ ਪਸ਼ਮੀਨੇ ਦੇ ਵਿੱਚ। ਕੁਛ ਕੁ ਡਿਜ਼ਾਈਨ ਇਹਦੇ ਵਿੱਚ ਆਰੀ ਵਰਕ ਦੇ ਰਹਿਣਗੇ, ਕੁਛ ਕੁ ਡਿਜ਼ਾਈਨ ਮਸ਼ੀਨ ਵਰਕ ਦੇ ਰਹਿਣਗੇ। ਕਲਰ ਜੋ ਵੀ ਹੈ ਆਪਣੇ ਕੋਲ, ਤੁਸੀਂ ਮੇਰੇ ਕੋਲੋਂ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਆਪਣੇ ਕੋਲ ਇਸ ਟਾਈਮ ਰੈਡੀ ਸੂਟ ਨੇ, ਤੁਸੀਂ ਪੇਮੈਂਟ ਕਰਕੇ ਸਾਤੋਂ ਅੱਜ ਤੇ ਕੱਲ੍ਹ ਨੂੰ ਤੁਸੀਂ ਆਪਣਾ ਪਾਰਸਲ ਲਗਵਾ ਸਕਦੇ ਹੋ। ਇਹਦੇ ਆਪਾਂ ਨੇ ਇਹ ਸਾਰੇ ਸੂਟ ਅਵੇਲੇਬਲ ਨੇ। ਇਹ ਨਹੀਂ ਹੋਊਗਾ ਵੀ ਆਪਾਂ ਤੁਹਾਨੂੰ ਦਸ ਦਿਨ ਦਾ ਟਾਈਮ ਦੇਵਾਂਗੇ ਜਾਂ ਪੰਦਰਾਂ ਦਾ ਦੇਵਾਂਗੇ, ਕੱਲ੍ਹ ਨੂੰ ਤੁਹਾਡਾ ਪਾਰਸਲ ਹੈ ਜਿਹੜਾ ਲੱਗ ਜੂਗਾ। ਤੇ ਦੂਰ ਨੇੜੇ ਦਾ ਹਿਸਾਬ ਹੋ ਜਾਂਦਾ ਜੀ, ਜਾਂ ਥੋੜ੍ਹਾ ਜਿਹਾ ਜਿਹੜਾ ਘਰ ਤੱਕ ਪਾਰਸਲ ਜਾਂਦਾ ਉਹਨੂੰ ਦੋ ਕੁ ਦਿਨ ਵੱਧ ਲੱਗ ਜਾਂਦੇ ਹੁੰਦੇ ਨੇ। ਦੂਸਰਾ ਪਾਰਸਲ ਹੈ ਜਿਹੜਾ ਆਪਣਾ ਸ਼ਹਿਰ ਵਾਲਾ ਹੁੰਦਾ ਜੀ, ਉਹ ਜਲਦੀ ਵਗ ਜਾਂਦਾ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹਾਂ, ਕਿਉਂ ਥੋੜ੍ਹਾ ਜਿਹਾ ਪਹਿਲਾਂ ਐਂ ਸੀ ਵੀ ਧੁੱਪ ਜ਼ਿਆਦਾ ਪੈਣ ਲੱਗ ਗਈ ਸੀ, ਵੀ ਐਂ ਦੀ ਵੀ ਸਰਦੀ ਚਲੀ ਗਈ, ਅੱਜ ਫੇਰ ਫੁੱਲ ਧੁੰਦ ਹੋਈ ਪਈ ਹੈ ਮੌਸਮ ਦੇ ਹਿਸਾਬ ਨਾਲ। ਦੇਖੋ ਹੈ ਨਾ ਵੀ ਫਰਵਰੀ ਪੰਦਰਾਂ ਫਰਵਰੀ ਤੱਕ ਤਾਂ ਠੰਡ ਪੈਣੀ ਪੈਣੀ ਹੈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਮੌਸਮ ਚੇਂਜ ਹੋਊਗਾ। ਪੰਜ ਚਾਰ ਦਿਨ ਧੁੱਪ ਜ਼ਿਆਦਾ ਤੇਜ਼ ਨਿਕਲਣ ਨਾਲ ਆਪਾਂ ਨੂੰ ਐ ਹੋ ਗਿਆ ਤੇ ਵੀ ਮੌਸਮ ਹੈਗਾ ਜਿਹੜਾ ਚਲਾ ਗਿਆ ਸਰਦੀ ਦਾ। ਅਤੇ ਥੋੜ੍ਹਾ ਜਿਹਾ ਹੁਣ ਜਨਵਰੀ ਦੇ ਐਂਡ 'ਤੇ ਅਤੇ ਫਰਵਰੀ ਦੇ ਸਟਾਰਟਿੰਗ 'ਚ ਮੈਰਿਜ ਵਗੈਰਾ ਬਹੁਤ ਜ਼ਿਆਦਾ ਨੇ, ਤਾਂ ਕਰਕੇ ਮੈਂ ਤੁਹਾਡੇ ਲਈ ਅੱਜ ਵਾਲੀ ਵੀਡੀਓ ਜਿਹੜੀ ਅਵੇਲੇਬਲ ਸੂਟਾਂ ਦੀ ਪਾਉਂਗੀ ਤਾਂ ਕਿ ਤੁਹਾਡੇ ਕੋਲ ਜਲਦੀ ਜਲਦੀ ਪਹੁੰਚ ਜਾਣ। ਚਲੋ ਜੀ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਉਹਨੂੰ ਵੀ ਤੁਸੀਂ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ ਬਲੌਗ ਦੀ, ਤੇ ਉਸ ਨੂੰ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਮਸ਼ੀਨ ਦਾ ਕੰਮ ਹੈ ਜਿਹੜੇ ਸੂਟਾਂ ਤੇ ਹੋਇਆ ਹੈ ਉਹ ਦਿਖਾਵਾਂਗੇ। ਇਹਦਾ ਇਸ ਤਰ੍ਹਾਂ ਰੈੱਡ ਗਾਜਰੀ ਜਾਂ ਇਹ ਬਾਹਲਾ ਫੋਨ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਰੈੱਡ ਆ ਰਿਹਾ, ਇਹ ਇੰਨਾ ਰੈੱਡ ਨਹੀਂ ਹੈਗਾ। ਦੇਖੋ ਜੀ, ਇਹਦੇ ਨਾਲ ਸਿਲਕ ਪਸ਼ਮੀਨੇ ਦੇ ਵਿੱਚ ਇਹ ਹੋ ਰਿਹਾ, ਜੋ ਵੀ ਮਰਜ਼ੀ ਕਲਰ ਹੈ ਤੁਹਾਡੀ ਚੋਇਸ ਹੈ, ਤੁਸੀਂ ਦੋਨੇ ਸਾਈਡ ਕਿਸੇ ਵੀ ਸਾਈਡ ਤੇ ਵਰਕ ਕਰਵਾ ਸਕਦੇ ਹੋ। ਇੱਧਰ ਵੀ ਕਰਵਾ ਸਕਦੇ ਹੋ ਤੁਸੀਂ ਇਹ ਪਾਸੇ, ਪਰ ਆਪਾਂ ਨੇ ਇਹਦੇ ਇਸ ਪਾਸੇ ਤੇ ਕਰਾਇਆ ਕਿਉਂ ਇੱਧਰ ਥੋੜ੍ਹਾ ਜਿਹਾ ਇਹ ਜੱਚ ਕੇ ਜ਼ਿਆਦਾ ਆਉਂਦਾ ਸੀ, ਇਹ ਵਿਆਹ ਵਾਲਾ ਪਾਰਟੀ ਵੀਅਰ ਸੂਟ ਬਣ ਜਾਂਦਾ। ਦੇਖੋ ਜੀ, ਇਸ ਤਰ੍ਹਾਂ ਦੇ ਫਲਾਵਰ ਤੁਹਾਨੂੰ ਮਸ਼ੀਨ ਦਾ ਵਰਕ ਹੈ, ਕੰਮ ਬਿਲਕੁਲ ਸਾਫ਼ ਮਿਲੂਗਾ। ਇਹ ਬਣੇ ਹੋਏ ਨੇ ਜੀ ਘੇਰ ਦੇ ਉੱਪਰ, ਦੋ ਸੈਂਟਰ ਪੈਨਲ ਨੇ ਉੱਪਰ ਤੱਕ, ਤੇ ਇਸ ਤਰ੍ਹਾਂ ਗਲੇ ਦਾ ਕੰਮ ਹੋਇਆ ਹੋਇਆ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸੂਟ ਆਪਣੇ ਕੋਲ ਅਵੇਲੇਬਲ ਨੇ ਜੀ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਤੁਹਾਨੂੰ ਬਾਂਹ ਤੇ ਮਿਲੂਗਾ ਜੀ। ਦੇਖੋ, ਬਾਕੀ ਤੁਹਾਡੀ ਚੋਇਸ ਹੈ। ਇਹਦਾ ਤਿੰਨ ਹਜ਼ਾਰ ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਵੀਡੀਓ ਨੂੰ ਭੈਣਾਂ ਜ਼ਰੂਰ ਧਿਆਨ ਨਾਲ ਦੇਖ ਲਿਆ ਕਰੋ। ਤੇ ਇਹਨਾਂ ਦੇ ਆਪਾਂ ਨੇ ਨਾਲ ਨਾਲ ਰੇਟ ਨੇ ਜਿਹੜੇ ਦੱਸੇ ਹੁੰਦੇ ਨੇ, ਮੈਂ ਬੋਲ ਕੇ ਦੱਸ ਦਿੰਦੀ ਹੁੰਦੀ ਹਾਂ ਵੀ ਮੈਨੂੰ ਲਿਖਣ ਦਾ ਥੋੜ੍ਹਾ ਵੀਡੀਓ ਐਡੀਟਿੰਗ ਦੇ ਟਾਈਮ ਲੱਗ ਜਾਂਦਾ, ਤੁਹਾਨੂੰ ਪਤਾ ਹੀ ਹੈ ਵੀ ਇਕੱਲੇ ਜਾਣੇ ਮਿਸਤਰੀ ਲੱਗਿਆ ਹੋਇਆ ਘਰੇ ਤਾਂ ਔਖਾ ਹੋ ਜਾਂਦਾ। ਦੇਖੋ ਜੀ, ਸਿਲਕ ਪਸ਼ਮੀਨੇ ਦੇ ਵਿੱਚ ਇਹ ਵਾਲਾ ਕਲਰ ਹੈਗਾ ਆਪਣੇ ਕੋਲੇ, ਰੈਡੀ ਹੈ, ਤਿਆਰ ਹੈ। ਤੁਸੀਂ ਚਾਹੇ ਸਾਡੇ ਕੋਲੋਂ ਅੱਜ ਹੀ ਪੇਮੈਂਟ ਕਰਕੇ ਕੱਲ੍ਹ ਨੂੰ ਪਾਰਸਲ ਲਗਵਾ ਸਕਦੇ ਹੋ। ਜਿੰਨਾ ਭੈਣਾਂ ਨੇ ਸਟਿਚਿੰਗ ਕਰਵਾਉਣੇ ਨੇ ਤਾਂ ਉਹ ਸਟਿਚਿੰਗ ਵੀ ਕਰਵਾ ਸਕਦੀਆਂ ਨੇ। ਦੇਖੋ ਜੀ, ਬਾਂਹ ਤੇ ਵੀ ਤੁਹਾਨੂੰ ਸੇਮ ਕੰਮ ਮਿਲੂਗਾ। ਲਓ ਸਕਰੀਨਸ਼ਾਟ।
ਇਹ ਹੈਗਾ ਆਪਣੇ ਕੋਲ ਅਵੇਲੇਬਲ ਹੈ, ਲਓ ਸਕਰੀਨਸ਼ਾਟ ਜਲਦੀ ਜਲਦੀ। ਬਹੁਤ ਸੋਹਣਾ ਸੂਟ ਹੈ, ਤੁਸੀਂ ਵਿਆਹ ਪ੍ਰੋਗਰਾਮ ਦੇ ਵਿੱਚ ਕਿਵੇਂ ਮਰਜ਼ੀ ਪਾ ਸਕਦੇ ਹੋ। ਚਲੋ ਜੀ, ਇੱਕ ਇਹ ਵਾਲਾ ਕਲਰ ਹੋ ਗਿਆ। ਦੂਸਰਾ ਕਲਰ ਆ ਗਿਆ ਜੀ ਆਪਣੇ ਕੋਲ ਮਹਿੰਦੀ ਕਲਰ। ਇਹ ਵੀ ਤੁਹਾਨੂੰ ਡਿਜ਼ਾਈਨ ਸੂਟ ਅਵੇਲੇਬਲ ਮਿਲੂਗਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇਹਦੇ ਇਹ ਆਰੀ ਹੈਂਡ ਦਾ ਤੁਹਾਨੂੰ, ਸੌਰੀ, ਇਹ ਆਰੀ ਤੇ ਮਸ਼ੀਨ ਦਾ ਤੁਹਾਨੂੰ ਮਿਕਸ ਕੰਮ ਮਿਲੇਗਾ। ਜਿਹੜਾ ਇਹ ਵਾਲਾ ਕੰਮ ਹੈ ਸਾਰਾ ਜਰੀ ਦਾ, ਇਹ ਆਰੀ ਦਾ ਹੋਇਆ ਹੋਇਆ ਜੀ। ਜਿਹੜੇ ਇਹ ਵਾਲੇ ਫਲਾਵਰ ਬਣੇ ਹੋਏ ਨੇ, ਇਹ ਤੁਹਾਨੂੰ ਮਿਲਣਗੇ ਜੀ ਪਫ ਵਾਲੀ ਮਸ਼ੀਨ ਦੇ। ਦੇਖੋ, ਇਸ ਤਰ੍ਹਾਂ ਆਪਾਂ ਨੇ ਸੂਟ ਦੀ ਜਿਹੜੀ ਇਹਦੀ ਘੇਰ ਤੇ ਕੰਮ ਹੋਇਆ ਹੈ, ਮਹਿੰਦੀ ਦਾ ਮਹਿੰਦੀ ਕਲਰ ਹੈ ਇਹਦਾ, ਤੇ ਇਸ ਤਰ੍ਹਾਂ ਦਾ ਫਲਾਵਰ ਤੁਹਾਨੂੰ ਬਾਂਹ ਤੇ ਮਿਲੂਗਾ। ਇਹ ਆਰੀ ਤੇ ਮਸ਼ੀਨ ਦਾ ਮਿਕਸ ਕੰਮ ਹੋਇਆ ਹੋਇਆ ਜੀ ਸੂਟ ਤੇ। ਦੇਖੋ ਜੀ, ਇਹਦਾ ਵੀ ਤੁਹਾਨੂੰ ਤਿੰਨ ਹਜ਼ਾਰ ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ ਸਿਲਕ ਪਸ਼ਮੀਨੇ ਤੇ। ਬਸ ਹੁਣ ਸਿਲਕ ਪਸ਼ਮੀਨੇ ਦੇ ਜਿਹੜੇ ਕਲਰ ਆ ਗਏ ਜੀ, ਆਪਾਂ ਉਹਨਾਂ ਤੇ ਹੀ ਵਰਕ ਕਰਵਾ ਰਹੇ ਹਾਂ, ਹੋਰ ਆਪਾਂ ਨਹੀਂ ਕਰਵਾ ਰਹੇ, ਕਿਉਂ ਤੁਹਾਨੂੰ ਪਤਾ ਹੀ ਬਸ ਹੁਣ ਥੋੜੇ ਟਾਈਮ ਦੀ ਸਰਦੀ ਰਹੇਗੀ। ਇੱਕ ਇਹ ਵਾਲਾ ਡਿਜ਼ਾਈਨ ਆਪਾਂ ਨੇ ਪਹਿਲਾਂ ਆਰੀ ਦੇ ਵਿੱਚ ਕਰਵਾਇਆ ਸੀ ਜੀ, ਇਸ ਕਲਰ ਤੇ, ਮਹਿੰਦੀ ਕਲਰ ਤੇ, ਬਹੁਤ ਸੋਹਣਾ ਮਹਿੰਦੀ ਕਲਰ ਦੇਖੋ। ਇੱਕ ਆਪਾਂ ਨੇ ਇਹ ਕਰਵਾਇਆ ਮਸ਼ੀਨ ਦਾ ਕੰਮ। ਦੇਖੋ ਜੀ, ਇਹ ਮਸ਼ੀਨ ਦਾ ਕੰਮ ਆਰੀ ਨਾਲੋਂ ਵੀ ਜ਼ਿਆਦਾ ਸੋਹਣਾ ਲੱਗ ਰਿਹਾ। ਸਫਾਈ ਦੇਖੋ ਕਿੰਨੀ ਵਧੀਆ ਬਣੀ ਹੋਈ ਹੈ, ਬਹੁਤ ਸੋਹਣਾ ਕੰਮ ਹੈ ਇਹਦੇ ਉੱਪਰ ਹੋਇਆ ਹੋਇਆ, ਘੇਰ ਦਾ ਕੰਮ ਹੈ ਇਹਦੇ ਉੱਪਰ, ਤੇ ਇਸ ਤਰ੍ਹਾਂ ਤੁਹਾਨੂੰ ਬਾਂਹ ਤੇ ਕੰਮ ਮਿਲੂਗਾ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਤੇਈ ਸੌ ਰੁਪਏ ਸਿਲਕ ਪਸ਼ਮੀਨੇ ਦੇ ਵਿੱਚ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲਓ। ਇਹ ਸੂਟ ਪਾਇਆ ਸੀ ਆਰੀ ਵਾਲਾ, ਉਹਦਾ ਆਪਾਂ ਨੇ ਪ੍ਰਾਈਸ ਰੱਖਿਆ ਸੀ ਜੀ ਉੱਨੀ ਸੌ। ਉਹਦਾ ਕੀ ਕਾਰਨ ਸੀ? ਜਿਹੜੇ ਉਹਦੇ ਫਲਾਵਰ ਸੀ ਉਹ ਇਸ ਤਰ੍ਹਾਂ ਇੱਥੇ ਤੱਕ ਹੀ ਤੇ ਛੋਟੇ ਸੀਗੇ, ਇਹ ਵੱਡੇ ਬਣ ਗਏ ਜੀ ਇਸ ਤੇ ਉਹਨਾਂ ਦੇ ਇਹ ਫਲਾਵਰ ਵੀ ਛੋਟੇ ਸੀਗੇ, ਤਾਂ ਕਰਕੇ। ਬਾਕੀ ਆਪਾਂ ਜਿੰਨੇ ਕਲਰ ਥ੍ਰੈਡ ਲਾਵਾਂਗੇ ਜੀ, ਓਨਾ ਸੂਟ ਦਾ ਰੇਟ ਹੈ ਜਿਹੜਾ ਵਧੀ ਜਾਊਗਾ। ਕੰਮ ਦੀ ਗਰੰਟੀ ਹੋਊਗੀ, ਤੁਸੀਂ ਸੂਟ ਤੁਹਾਡੇ ਕੋਲ ਪਹੁੰਚਣ ਤੇ ਪਤਾ ਲੱਗ ਜੂਗਾ ਕਿਵੇਂ ਦਾ ਤੁਹਾਨੂੰ ਸੂਟ ਮਿਲੂਗਾ ਜੀ। ਦੇਖੋ, ਇਸ ਇਸ ਤਰ੍ਹਾਂ ਦਾ ਸੇਮ ਇਹਦੇ ਨਾਲ ਆ ਜਰੀ ਦਾ ਕੰਮ ਹੋਇਆ ਹੋਇਆ ਜੀ, ਸਾਰੇ ਕਲਰ ਥ੍ਰੈਡ ਲੱਗੇ ਹੋਏ ਨੇ, ਬਹੁਤ ਸੋਹਣੀ ਜਿਹੜੀ ਫਿਨਿਸ਼ਿੰਗ ਹੋਈ ਹੋਈ ਹੈ ਸੂਟ ਦੀ, ਬਹੁਤ ਸੋਹਣਾ ਲੱਗ ਰਿਹਾ ਡਿਜ਼ਾਈਨ ਇਹ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਲਓ ਸਕਰੀਨਸ਼ਾਟ, ਜਲਦੀ ਜਲਦੀ ਬੁੱਕ ਕਰੋ ਜੀ। ਇਸ ਤੋਂ ਬਾਅਦ ਆਪਾਂ ਆਰੀ ਵਾਲੇ ਦਿਖਾਉਂਦੇ ਹਾਂ ਜੀ। ਇਹ ਆਰੀ ਵਾਲੇ ਆਪਣੇ ਜਿਹੜੇ ਪਹਿਲਾਂ ਵਾਲੇ ਸੂਟ ਸੀਗੇ ਉਹ ਸਾਰੇ ਸੇਲ ਹੋ ਗਏ, ਦੁਬਾਰਾ ਤੋਂ ਆਪਾਂ ਨੇ ਇਹ ਰੈਡੀ ਕਰਵਾਏ ਨੇ। ਇਹ ਕਲਰ ਆਪਾਂ ਤੁਹਾਨੂੰ ਇਸੇ ਸੇਮ ਡਿਜ਼ਾਈਨ ਪਹਿਲਾਂ ਵੀ ਦਿਖਾ ਰਹੇ ਹਾਂ। ਇਹ ਸ਼ਰਟ ਦੇ ਵਿੱਚ ਬੂਟੀਆਂ ਮਿਲਣਗੀਆਂ ਜੀ, ਇਸ ਤਰ੍ਹਾਂ ਤੁਹਾਨੂੰ ਆਰੀ ਦਾ ਕੰਮ ਮਿਲੂਗਾ ਜੀ ਬਾਂਹ ਤੇ। ਜਿਹੜਾ ਭੈਣਾਂ ਨੇ ਉਹ ਵੀਡੀਓ 'ਚ ਨਹੀਂ ਦੇਖੇ ਤਾਂ ਤੁਸੀਂ ਵੀਡੀਓ ਦੇਖ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਸਕਦੇ ਹੋ। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਅਠਾਈ ਸੌ ਰੁਪਏ ਆਰੀ ਦੇ ਨਾਲ। ਦੇਖੋ ਜੀ, ਇਹਦੇ ਵਿੱਚ ਆਰੀ ਦਾ ਕੰਮ ਮਿਲੂਗਾ ਤੁਹਾਨੂੰ, ਅਠਾਈ ਸੌ ਰੁਪਏ ਇਹਦੇ ਵਿੱਚ ਸੂਟ ਦਾ ਪ੍ਰਾਈਸ ਰਹੇਗਾ ਸਿਲਕ ਪਸ਼ਮੀਨੇ ਤੇ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਾਂ ਇਸ ਤਰ੍ਹਾਂ ਦਾ ਸਰਦਈ ਤੇ ਲਾਈਟ ਕਲਰ ਹੈ ਇਹਦੇ ਵਿੱਚ ਗ੍ਰੇ ਜਿਹੇ ਦਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਉੱਪਰ ਇਹ ਜਰੀ ਦਾ ਕੰਮ ਹੋਇਆ ਹੈ, ਇਹਦੇ ਉੱਪਰ ਸੈਂਟਰ ਪੈਨਲ ਬਣੇ ਹੋਏ ਨੇ, ਤੇ ਇਹ ਵਾਲਾ ਹੈਗਾ ਜੀ ਘੇਰ ਦਾ ਕੰਮ। ਇਸ ਤਰ੍ਹਾਂ ਇਹਦੇ ਤੁਹਾਨੂੰ ਬਾਂਹ ਤੇ ਕੰਮ ਮਿਲੂਗਾ।
ਸਲਵਾਰ ਦਾ ਕੰਮ ਨਹੀਂ ਹੈਗਾ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਹਨਾ ਸਲਵਾਰ ਦਾ ਕੰਮ ਕਰਵਾਉਣਾ ਤਾਂ ਤੁਸੀਂ ਸਾਨੂੰ ਦੱਸ ਕੇ ਕਰਵਾ ਸਕਦੇ ਹੋ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਅਠਾਈ ਸੌ ਰੁਪਏ ਰਹੇਗਾ ਜੀ, ਵਿਦਆਊਟ ਦੁਪੱਟਾ। ਆਪਾਂ ਤੁਹਾਨੂੰ ਸੂਟਾਂ ਦੇ ਪ੍ਰਾਈਸ ਦੱਸ ਰਹੇ ਹਾਂ ਜੀ, ਬਾਕੀ ਤੁਹਾਡੀ ਚੁਆਇਸ ਹੈ। ਜੇ ਤੁਸੀਂ ਵਿਦਆਊਟ ਦੁਪੱਟਾ ਲੈਣਾ ਤਾਂ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਜੇ ਦੁਪੱਟਾ ਨਾਲ ਐਡ ਕਰੋਗੇ ਤਾਂ ਤੁਹਾਨੂੰ ਦੁਪੱਟੇ ਨਾਲ ਵੀ ਮਿਲ ਜਾਣਗੇ ਜੀ। ਦੇਖੋ ਜੀ, ਇਸ ਤੋਂ ਬਾਅਦ ਆ ਗਿਆ ਦੂਸਰਾ ਡਿਜ਼ਾਈਨ, ਇਹ ਵਾਲਾ। ਇਸ ਤਰ੍ਹਾਂ ਇਹਦੇ ਤੁਹਾਨੂੰ ਮਿਲੇਗਾ ਜੀ, ਆਰੀ ਦਾ ਵਰਕ ਮਿਲੂਗਾ, ਜਰੀ ਲੱਗੀ ਹੋਈ ਹੈ ਸਾਰੇ ਤੇ, ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ ਜਰੀ ਦੇ ਨਾਲ, ਉੱਪਰ ਤੱਕ ਸੈਂਟਰ ਪੈਨਲ ਬਣਿਆ ਹੋਇਆ ਜੀ। ਇਸ ਤਰ੍ਹਾਂ ਇਹਦਾ ਤੁਹਾਨੂੰ ਬਾਂਹ ਤੇ ਕੰਮ ਮਿਲੂਗਾ। ਜੇ ਤੁਹਾਨੂੰ ਪਸੰਦ ਹੈ, ਲਓ ਸਕਰੀਨਸ਼ਾਟ, ਤਾਂ ਤੁਸੀਂ ਬੁੱਕ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਪੱਚੀ ਸੌ ਰੁਪਏ। ਦੇਖੋ ਜੀ, ਇਹ ਸੂਟ ਦਾ ਪ੍ਰਾਈਸ ਰਹੇਗਾ ਪੱਚੀ ਸੌ, ਬਾਕੀ ਤੁਹਾਡੀ ਚੋਇਸ ਹੈ ਜਿਵੇਂ ਦਾ ਤੁਸੀਂ ਸੂਟ ਕਹੋਗੇ। ਇਸ ਤੋਂ ਬਾਅਦ ਆ ਗਿਆ ਜੀ ਬਲੈਕ ਕਲਰ। ਇਹ ਦੋ ਬਲੈਕ ਸੀਗੇ ਆਪਣੇ ਕੋਲੋਂ, ਇਹ ਲਾਸਟ ਬਲੈਕ ਸੂਟ ਰਹਿ ਗਿਆ। ਦੇਖੋ ਜੀ, ਇਹਦੇ ਇਸ ਤਰ੍ਹਾਂ ਦਾ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਵੀ ਸਾਰਾ ਆਰੀ ਦਾ ਕੰਮ ਮਿਲੂਗਾ। ਇਹਦੀ ਵੀ ਮੈਂ ਤੁਹਾਨੂੰ ਪਿਕ ਲਾਉਂਗੀ ਨਾਲ। ਇਸ ਤਰ੍ਹਾਂ ਇਹ ਤੁਹਾਨੂੰ ਇਧਰ ਚ ਘੇਰ ਤੇ ਮਿਲੂਗਾ ਫਲਾਵਰ ਜੀ, ਪਹਿਲਾਂ ਦੱਸਿਆ ਹੋਇਆ ਮੇਰਾ ਤੁਹਾਨੂੰ ਵੀਡੀਓ ਦੇ ਵਿੱਚ। ਇਹ ਫਲਾਵਰ ਮਿਲਣਗੇ ਜੀ ਤੁਹਾਨੂੰ, ਸਲਵਾਰ ਦੇ ਪੌਂਚੇ ਤੇ ਹੀ ਸੇਮ ਫਲਾਵਰ ਮਿਲਣਗੇ, ਇਹਦੇ ਸਲਵਾਰ ਦਾ ਕੰਮ ਵੀ ਮਿਲੂਗਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਪੱਚੀ ਸੌ ਰੁਪਏ ਰਹੇਗਾ ਜੀ। ਇਸ ਤੋਂ ਬਾਅਦ ਆ ਗਿਆ ਜੀ, ਇਹ ਹੈਗੇ ਨੇ ਮਸ਼ੀਨ ਦੇ ਕੰਮ ਵਾਲੇ, ਆਰੀ ਦੇ ਵਾਲੇ ਆਪਾਂ ਤੁਹਾਨੂੰ ਦਿਖਾ ਦਿੱਤੇ ਨੇ। ਇਹਦੇ ਘੇਰ ਤੇ ਕੰਮ ਰਹੂਗਾ। ਦੇਖੋ ਜੀ, ਇਸ ਤਰ੍ਹਾਂ ਦਾ, ਇਸ ਤਰ੍ਹਾਂ ਦੀ ਹੀ ਬੇਲ ਤੁਹਾਨੂੰ ਇਹਦੀ ਬਾਂਹ ਤੇ ਮਿਲੂਗੀ। ਇਹ ਸਾਰੀ ਫੈਬਰਿਕ ਅੱਜ ਵਾਲੀ ਸਿਲਕ ਪਸ਼ਮੀਨੇ ਦੇ ਵਿੱਚ ਰਹੂਗੀ। ਸਾਰੇ ਸੂਟ ਆਪਣੇ ਕੋਲ ਅਵੇਲੇਬਲ ਨੇ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਉੱਨੀ ਸੌ ਰੁਪਏ। ਸੌਰੀ, ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਉੱਨੀ ਸੌ ਰੁਪਏ। ਜੇ ਤੁਸੀਂ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਇੱਕ ਮਹਿਰੂਨ ਕਲਰ ਦੇ ਵਿੱਚ ਹੋਰ ਡਿਜ਼ਾਈਨ ਬਣਿਆ ਹੋਇਆ ਆਪਣੇ ਕੋਲ, ਬਹੁਤ ਸੋਹਣਾ। ਦੇਖੋ ਜੀ, ਇਸ ਤਰ੍ਹਾਂ ਇਹ ਆਰੀ ਦਾ ਕੰਮ ਹੋਇਆ ਹੈ। ਦੇਖੋ ਜੀ, ਇਸ ਤਰ੍ਹਾਂ ਇਹਦੇ ਉੱਪਰ ਆਰੀ ਦਾ ਕੰਮ ਹੋਇਆ ਹੈ ਜੀ, ਤੇ ਜਰੀ ਥ੍ਰੈਡ ਨਾਲ ਆਪਾਂ ਨੇ ਕੰਮ ਕੀਤਾ ਸਾਰਾ, ਉੱਪਰ ਤੱਕ ਸੈਂਟਰ ਪੈਨਲ ਜਾਣਗੇ। ਇਹ ਸੂਟ ਦਾ ਪ੍ਰਾਈਸ ਵੀ ਤੁਹਾਨੂੰ ਪੱਚੀ ਸੌ ਰੁਪਏ ਰਹੇਗਾ ਜੀ। ਦੇਖੋ ਜੀ, ਇਸ ਤਰ੍ਹਾਂ ਇਹਦੇ ਬਾਂਹ ਤੇ ਵੀ ਤੁਹਾਨੂੰ ਹੈਵੀ ਕੰਮ ਮਿਲੂਗਾ। ਇਹ ਨਹੀਂ ਹੈਗਾ ਕੱਲੀ ਆਪਾਂ ਇਹ ਵਾਲੀ ਬੇਲ ਬਣਾਤੀ, ਨਾਲ ਫਲਾਵਰ ਵੀ ਬਣਿਆ ਹੋਇਆ ਜੀ। ਪੱਚੀ ਸੌ ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਏਗਾ ਜੀ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੈਂ ਤੁਹਾਨੂੰ ਆ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ, ਸਾਰੇ ਸੂਟ ਅਵੇਲੇਬਲ ਨੇ। ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਸਕਦੀਆਂ ਨੇ। ਬਾਕੀ ਜੋ ਵੀ ਤੁਸੀਂ ਕਿਸੇ ਫੈਬਰਿਕ ਤੇ ਜਾਂ ਜੋ ਵੀ ਡਿਜ਼ਾਈਨ ਕਰਵਾਉਣਾ ਤਾਂ ਤੁਸੀਂ ਖੁਦ ਆਪਣਾ ਹੀ ਚੋਇਸ ਦਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਚਲੋ ਜੀ, ਕਰ ਦਿਓ ਜੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।